ਕਹੀ ਜਾਂਦਾ ਮੇਰਾ جواب ਹੋਣ ਵਾਲਾ ਕੀ ਹੋ ਗਿਆ ਕੱਦਨ ਜਵਾਬ ਹੋਣ ਵਾਲਾ ਤੂੰ ਹੀ ਆ ਜੀ ਕਿ ਕਿੰਨਾਂ ਵੀ ਹੈ ਫੇ ਕੱਦਨ ਜਵਾਬ ਹੋਣ ਵਾਲਾ ਹਾਂ ਤੂੰ ਕਹੀ ਜਾਂਦਾ ਨਾ ਬਈ ਬੁੱਤਰ ਬਈ ਕੋਈ ਦਾ ਜੀ ਉਹਨੂੰ ਬੁਲਾ ਉਹਨੂੰ ਦੂਜੇ ਨੂੰ ਜਾਂਦਾ ਸਰ ਬਈ ਜਲਦੀ ਕਰ ਮੈਂ ਕੀ ਗੱਲ ਕੀਤੀ ਰਾਤ ਮੈਂ ਰਹਿ ਜਾ ਬਈ ਪਾਣੀ ਪਾਣੀ ਉਹ ਵੀ ਨਾਲ ਆ ਜਾ ਨਾ ਨਾਲ ਆ ਜਾਂਦਾ ਚੰਗਾ ਤੇ ਬੈ ਸਰ ਬਾਹਰ ਤੁਹਾਨੂੰ ਬੈ ਜਾ ਯਾਰ ਦੇਖੀ ਤੋਂ ਕਰਾਈ ਇੱਕ ਦੋ ਟਿੰਮ ਕੋਣੀ ਕੀ ਤੇ ਮਨ ਬਲਾ ਦੋ ਬੜਾ ਕਰ ਦੇ ਦੇਖ ਦਰ ਚੰਪਲ ਨਹੀਂ ਘਾ ਇਹ ਮਰਮ ਪ੍ਰਸ਼ਾਂਤ ਕੋਣ ਕੋਣ ਰੋ ਰਿਹਾ ਹੈ ਤੇ ਤੁਸੀਂ ਇੱਟ ਮਾਰ ਲੱਗੇ ਹੋ ਸਰ ਮੇਰੇ ਘਰੇ ਜਵਾਕ ਹੋਣ ਰਹਾ ਠੀਕ ਹੈ ਤੇ ਮੈਂ ਪੈਸੇ ਕਢਾਉਣਾ ਹੈ ਜੀ ਮੈਨੂੰ ਮਿਲਿਆ ਨਹੀਂ ਲੋਨ ਠੀਕ ਹੈ ਤੇ ਫੈਪੜੀ ਕਰਾਈ ਹੈ ਬੱਚੀ ਦੇ ਨਾਮ ਤੇ ਠੀਕ ਹੈ ਨਿੱਕੀ ਤੇ ਸਰ ਮੈਂ ਇੱਥੋਂ ਆਇਆ ਵਾਪਸੀ ਠੀਕ ਹੈ ਮੈਨੂੰ ਜਿਹੜੇ ਤੁਸੀਂ ਇੱਟ ਮਾਰ ਰਹੇ ਵੀਡੀਓ ਵਿੱਚ ਦਿਖਾਈ ਦੇ ਰਹੇ ਹੋ ਫਿਰ ਮੈਂ ਇਹ ਨਾ ਇਹ ਇੱਟ ਨਹੀਂ ਮਾਰਦਾ ਠੀਕ ਹੈ ਮੇਰੇ ਆਪਦੇ ਮਲਾਜ ਨਹੀਂ ਲੱਗੇ ਪਰਾ ਠੀਕ ਹੈ ਤੇ ਮੈਂ ਇਹਨਾਂ ਨੂੰ ਮਾਰ ਕੀ ਕਰਨਾ ਠੀਕ ਹੈ ਮੈਂ ਆਪਦੇ ਆਪ ਮਰਿਆ ਵਾ ਮੈਂ ਤੋਹਾ ਵੇਚ ਕੇ ਨਹੀਂ ਨਹੀਂ ਤੂੰ ਦਾਰੂ ਪੀਤੀ ਹੋਈ ਹੈ ਨਾ ਤੋਰਾ ਆਪ ਨੂੰ ਪਤਾ ਕਿ ਦਾਰੂ ਪੀਤੀ ਹੈ ਸ਼ਰਮਾ ਇੱਕਦਮ ਆ ਕੇ ਲਾਇਆ ਠੀਕ ਹੈ ਮੈਂ ਨਹੀਂ ਕਹਿੰਦਾ ਤੇ ਮੈਨੂੰ ਪਤਾ ਆਪਦੇ ਆਪ ਠੀਕ ਹੈ ਜੇ ਤੁਸੀਂ ਤੁਸੀਂ ਜੇ दारू ਪੀ ਕੇ ਡਰਾਈਵਿੰਗ ਕਰ ਰਹੇ ਆਪਣੀ ਜਾਨ ਵੀ ਜੋਖਮ ਵਿੱਚ ਪਾਓਗੇ ਤੇ ਅਗਲੀ ਵੀ ਜਾਨ ਪਾਓਗੇ ਉਹਦੋਂ ਨਹੀਂ ਪੀਤੀ ਮੈਨੂੰ ਜਾਣ ਕੇ ਗੁੱਸਾ ਆ ਗਿਆ ਠੀਕ ਹੈ ਜਦੋਂ ਮੈਨੂੰ ਪੈਸੇ ਨਹੀਂ ਮਿਲੇ ਮੈਂ ਆਪਦੇ ਜਮ੍ਹਾਂ ਕਰਾਏ ਨੇ ਪੈਸੇ ਮੈਨੂੰ ਉਹਦਾ ਹੱਕ ਨਹੀਂ ਮਿਲਦਾ ਪਿਆ ਇਹਨਾਂ ਦੀ ਪੁਲਿਸ ਵਾਲਿਆਂ ਦੀ ਕੀ ਗਲਤੀ ਤੁਸੀਂ ਇਹਨਾਂ ਨੂੰ ਡੇਟਾ ਮਾਰਨ ਲੱਗ ਗਏ ਸਰ ਮੈਂ ਇਹਨੂੰ ਏਟ ਮਾਰੀ ਨਹੀਂ ਤੁਹਾਡੀ ਵੀਡੀਓ ਚ ਸਾਫ ਦਿਖਾਈ ਦੇ ਰਿਹਾ ਤੁਸੀਂ ਇਟਾ ਫਾੜ ਕੇ ਦੋ ਤਾਂ ਮਾਰਨ ਲੱਗੇ ਹੋ ਮੈਂ ਆਪਣਾ ਬਚਾ ਕੀਤਾ ਜੇ ਸਾਫ ਦੀ ਕਰਦੇ ਨੇ ਜੇ ਮੈਂ ਇਟ ਮਾਰੀ ਆ ਆਪਦੇ ਆਪ ਨੂੰ ਮਾਰਨੀ ਸੀ ਠੀਕ ਹੈ ਜੇ ਸਾਫ ਦੀ ਕਰਨਾ ਚਾਹੁੰਦੇ ਜੇ ਤੇ ਮੈਂ ਜੇ ਲਾਰੀ ਹੈ ਮੈਂ ਆਪਦੇ ਸਿਰ ਨੂੰ ਪਾਉਣੀ ਸੀ ਠੀਕ ਹੈ ਲਾਰੀ ਉਹਨਾਂ ਨੂੰ ਇਹ ਤਾਂ ਮਾਰਨੀ ਤੋਂ ਆਪਨੇ ਨਹੀਂ ਮੈਂ ਆਪਦੇ ਆਪ ਨੂੰ ਮਾਰਨੀ ਸੀ ਠੀਕ ਹੈ ਮੈਂ ਤਾਂ ਮਰੇ ਮਰਿਆ ਅੱਜ ਹੀ ਮਰੇ ਕਾਲੀ ਮਰਿਆ ਠੀਕ ਹੈ ਨਹੀਂ ਪੁਲਿਸ ਨੇ ਤੁਹਾਨੂੰ ਰੋਕਿਆ ਕਿਉਂ ਸੀਗਾ ਸਾਰੇ ਇਹਨਾਂ ਨੇ ਰੋਕਿਆ ਕਿ ਨਾ ਤੇਰੇ ਕੋ ਕਾਫੀ ਆਣੀ ਹੈ ਨਾ ਨੰਬਰ ਹੈਗਾ ਚੇਂਜ ਠੀਕ ਹੈ ਸਰ ਮੈਂ ਕਿਹਾ ਚੇਂਜ ਕਰ ਲਓ ਠੀਕ ਹੈ ਕਾਪੀ ਨੰਬਰ ਦਿਖਾ ਦਿਨਾ ਸਾਰੇ ਕੋਈ ਕਾਰਨ ਠੀਕ ਹੈ ਨੰਬਰ ਸਾਰਾ ਦੇ ਦਿਨਾ ਪਰ ਇਹ ਸਾਰਾ ਕਹਿੰਦੇ ਤੁਸੀਂ दारू ਪੀਤੀ ਹੋਈ ਹੈ ਸਰ ਮੈਂ ਡਰਿੰਕ ਪੀਤੀ ਹੈ ਜੀ ਘਟਨਾ ਹੋਈ ਜਿਹੜੇ ਤੁਹਾਨੂੰ ਇੱਟ ਮਾਰ ਰਿਆ ਸੀਗਾ ਇਹ ਕਾਰਨ ਕੀ ਹੋਇਆ ਇਹ ਨਹੀਂ ਸਾਡੇ ਇੱਥੇ ਕਿਸੇ ਮਿੱਤਰ ਸੈ ਕਿ ਤਾਂ ਮੈਂ ਨਾਲ ਅਸੀਂ ਇੱਥੇ ਨਕਲ ਆਇਆ ਜੀ ਆਪ ਲੋਕ ਤੁਸੀਂ ਚੰਮ ਦੇ ਵਿੱਚ ਇਹ ਬੰਦੇ ਦਾ ਡਾਉਟ ਨੰਬਰ ਡਾਉਟ ਡਾਕੂਮੈਂਟ ਮੋਟਸਲ ਹੈ ਅਸੀਂ ਉਹਨੂੰ ਖਿਲਾੜਿਆ ਖਿਲਾੜ ਕੇ ਤਹੀ ਉਹਦੋਂ ਮੋਟਸਲ ਡਾਉਟ ਕੀਤਾ ਕਹਿੰਦੇ ਇਹਨੇ ਸ਼ਰਾਬ ਪੀਤੀ ਹੋਈ ਹੈ ਤੇ ਸ਼ਰਾਬ ਪੀਕੇ ਤੁਸਾਨੂੰ ਇੱਟ ਮਾਰਨ ਲੱਗਿਆ ਪਿੱਟ ਮਾਰ ਲੱਗਿਆ ਹੁਣ ਤੱਕ ਮੜ ਕੇ ਮੇਰਾ ਅਧਿਆਇ ਉਸਲਾ ਦਾ ਬਹੁਤ ਘੱਟ ਹੈ ਇਹ ਦੂਬਾ ਦੇਖਦੇ ਨੇ ਕੀ ਕਰ ਰਿਹਾ ਜੀ ਇਹੋ ਜੇ ਹਰ ਵਾਰ ਸ਼ਰਾਬੀ ਅਨਸਰ ਹੁੰਦੇ ਆ ਜੋ ਪੁਲਿਸ ਨਾਲ ਖੇਪੜ ਪੈਂਦੇ ਆ ਪਰ ਤੁਹਾਨੂੰ ਲੱਗਦਾ ਕਿ ਇਹ दारू ਪੀ ਕੇ ਜਿਹੜੀ ਗੱਡੀ ਚਲਾ ਮੋਟਰਸਾਈਕਲ ਚਲਾਉਂਦੇ ਜਾਂ ਗੱਡੀ ਚਲਾਉਂਦੇ ਉਹ ਗਲਤ ਹਾਂਜੀ ਹਾਂਜੀ ਬਿਲਕੁਲ ਗਲਤ ਹੈ दारू ਪੀਤੀ ਜਿਹੜਾ ਮਗਰ ਬੈਠਾ ਉਹਨੇ ਪੀਤੀ ਹੈ दारू ਪੀਤੇ ਉਹ ਮੋਟਰਸਾਈਕਲ ਦੌੜ ਤੇ ਕਰਕੇ ਇੱਕ ਫੜ ਕੇ ਤੁਹਾਨੂੰ ਮਾਰ ਲੱਗਿਆ ਤੇ ਤੁਹਾਨੂੰ ਲੱਗਦਾ ਕਿ ਕਿਸੇ ਹੋਰ ਦੇ ਵੀ ਵਿੱਚ ਵਜ ਸਕਦਾ ਹਾਂਜੀ ਨਹੀਂ ਵਜ ਸਕਦਾ ਜੀ ਇਹ ਘਰੋਂ ਪਿੰਡਾ ਜੀ ਮੇਰੇ ਆਏ ਘਰੇ ਪ੍ਰੋਬਲਮ ਹੈ ਪੈਸੇ ਕਢਾਉਣ ਆਇਆ ਸ਼ਰਾਬ ਕੀਤੀ ਪੈਸੇ ਕਿ ਤੂੰ ਕਢਾਉਗਾ ਜੀ ਇਹ ਤੇ ਕਿਸੇ ਦੇ ਵਿੱਚ ਮਾਰੂ ਗੋਲ ਜੀ ਤੇ